ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੈ ਗੁਰ ਸਮਝਾਇਆ। ਆਨ ਸਗਲ ਬਿਧ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਫਿਰਤ ਫਿਰਤ ਭੇਟੈ ਜਨ ਸਾਧੂ, ਪੂਰੈ ਗੁਰ ਸਮਝਾਇਆ। ਆਨ ਸਗਲ ਬਿਧ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਤਾ ਤੇ ਮੋਹਿ ਧਾਰੀ ਓਟ ਗੋਪਾਲ, ਸਰਣ ਪਰਿਓ ਪੂਰਨ ਪਰਮੇਸ਼ਵਰ। ਬਿਨਸੇ ਸਗਲ ਜੰਜਾਲ। ਰਹਾਉ। ਸੁਰਗ ਮਿਰਤ ਪਇਆਲ ਭੂਮੰਡਲ, ਸਗਲ ਵਿਆਪੇ ਮਾਇ। ਜੀ ਉਧਾਰਨ ਸਭ ਕੁਲ ਤਾਰਨ, ਹਰ ਹਰ ਨਾਮ ਧਿਆਇ। ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਾਣਾ। ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇਹ ਸੁਆਮੀ, ਬਿਰਲੇ ਕਾਹੂ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਚਵਰ ਛਤਰ ਤਖਤ ਦੇ ਮਾਲਕ, ਹਾਜ਼ਰ ਨਾਜ਼ਰ ਪ੍ਰਤੱਖ ਗੁਰੂ ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਰੂਪ ਗੁਰੂ ਪਿਆਰੀ ਸਤਸੰਗਤ ਜੀ, ਬੜੇ ਹੀ ਵੱਡੇ ਭਾਗ ਹਨ, ਸਤਸੰਗਤ ਦੀਆਂ ਘੜੀਆਂ ਨਸੀਬ ਹੋਈਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਬਖਸ਼ਿਸ਼ ਕਿਰਪਾ ਦੇ ਸਦਕਾ ਆਪ ਸਭ ਸੰਗਤਾਂ ਸਤਿਗੁਰੂ ਜੀ ਦੇ ਚਰਨ ਪਰਸ ਰਹੇ ਹੋ। ਗੁਰੂ ਘਰ ਹਾਜ਼ਰੀ ਲਵਾਉਣ ਦਾ, ਬਾਣੀ ਪੜ੍ਹਨ ਸੁਣਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਅੱਜ ਅਮਾਵਸ ਦਾ ਦਿਨ ਹੈ, ਮੱਸਿਆ ਦਾ ਦਿਹਾੜਾ ਹੈ। ਆਪ ਸਭ ਸੰਗਤਾਂ ਨੇ ਸਤਿਗੁਰਾਂ ਜੀ ਦੇ ਚਰਨ ਪਰਸੇ। ਜੋ ਹੁਕਮ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ, ਬੜੇ ਪ੍ਰੇਮ ਚਾਅ ਦੇ ਨਾਲ ਸਤਸੰਗਤ ਜੀ ਆਪ ਜੀ ਨੇ ਸੁਣਿਆ ਹੈ। ਕੁਝ ਸਮਾਂ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਖਸ਼ਿਸ਼ ਕੀਤੇ ਹੋਏ ਸ੍ਰੀ ਮੁਖਵਾਕ ਜੀ ਦੇ ਅੱਖਰੀ ਅਰਥ ਕਰਾਂਗੇ। ਉਸ ਤੋਂ ਉਪਰੰਤ ਜੋ ਮੱਸਿਆ ਦੇ ਪਰਥਾਏ ਕੁਝ ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਵਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ ਆਉਣ ਵਾਲਾ ਸਮਾਂ ਸਭ ਸੰਗਤਾਂ ਦੇ ਲਈ ਸੁਭਾਗਾ ਭਰਿਆ ਬਣ ਜਾਵੇ। ਸਦਾ ਹੀ ਸੱਚੇ ਪਾਤਸ਼ਾਹ ਜੀ ਆਪਣੇ ਚਰਨਾਂ ਦੇ ਨਾਲ ਜੋੜ ਕਰਕੇ ਰੱਖਣ, ਨਸ਼ਿਆਂ ਤੋਂ, ਦੁੱਖਾਂ, ਦਲਿੱਦਰਾਂ, ਕਲੇਸ਼ਾਂ ਤੋਂ ਬਚਾ ਕਰਕੇ ਰੱਖਣ ਆਪਣੀ ਸੰਗਤ ਨੂੰ। ਸਤਿਗੁਰੂ ਜੀ ਕਿਰਪਾ ਕਰਦੇ ਹਨ। ਸਤ ਸੰਗਤ ਜੀ, ਧਨਾਸਰੀ ਰਾਗ ਦੇ ਅੰਦਰ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਜੋ ਅੱਜ ਦਾ ਸ੍ਰੀ ਮੁਖਵਾਕ ਬਖਸ਼ਿਸ਼ ਕੀਤਾ ਹੈ। ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਫਿਰਤ ਫਿਰਤ ਭੇਟੇ ਜਨ ਸਾਧੂ ਪੂਰੈ ਗੁਰ ਸਮਝਾਇਆ। ਫਿਰਤ ਫਿਰਤ ਤੋਂ ਭਾਵ ਹੈ ਕਿ ਫਿਰ ਫਿਰ ਕੇ। ਗੁਰਮੁਖੋ ਭੇਟੇ ਮਿਲੇ, ਕੀ ਮਿਲਿਆ ਜੀ? ਜਨ ਸਾਧੂ। ਫਿਰਤ ਫਿਰਤ ਸਤ ਸੰਗਤ ਜੀ, ਇਹਦਾ ਕੋਈ ਦਾਇਰਾ, ਕੋਈ ਸੀਮਾ ਨਹੀਂ ਆਪਾਂ ਨਿਰਧਾਰਤ ਕਰ ਸਕਦੇ। ਕਿਉਂ? ਕਿਉਂਕਿ ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਏ, ਨਾਨਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਪਤਾ ਨਹੀਂ ਕਿਹੜੇ ਕਿਹੜੇ ਜਨਮ ਦੇ ਵਿੱਚੋਂ ਹੋ ਕਰਕੇ ਆਉਣਾ ਹੋਇਆ ਹੈ, ਤਾਂ ਇਹ ਕਿਤੇ ਜਾ ਕੇ ਮਨੁੱਖਾ ਜਨਮ ਮਿਲਿਆ। ਗੁਰਮੁਖੋ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਖ ਜੋਇਓ। ਫਿਰਤ ਫਿਰਤ ਭੇਟੇ ਮਿਲਾਪ ਹੋ ਗਿਆ ਜੀ ਵੱਡੇ ਭਾਗਾਂ ਦੇ ਸਦਕਾ। ਕਿੰਨਾਂ ਦੇ ਨਾਲ? ਜਨ ਸਾਧੂ।
ਸਾਧੂ ਜਨ ਕੌਣ ਨੇ ਜੀ? ਸਾਧ ਨਾਮ ਨਿਰਮਲ ਤਾਂ ਕੇ ਕਰਮ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਹਰ ਜਨ ਕੈਸਾ ਚਾਹੀਏ ਜੈਸਾ ਹਰ ਹੀ ਹੋਏ। ਜਦੋਂ ਐਸੇ ਗੁਰਮੁਖਾਂ ਦਾ ਸੰਗ ਮਿਲਿਆ, ਸਤਸੰਗਤ ਦਾ ਸੰਗ ਮਿਲਿਆ ਗੁਰਮੁਖੋ, ਤੇ ਫਿਰ ਕੀ ਹੋਇਆ? ਪੂਰਾ ਗੁਰ ਸਮਝਾਇਆ। ਉਹਨਾਂ ਨੇ ਆਪਣੇ ਨਾਲ ਨਹੀਂ ਜੋੜਿਆ ਭਾਈ, ਉਹਨਾਂ ਨੇ ਪੂਰੇ ਗੁਰੂ ਦੇ ਨਾਲ ਜੋੜਿਆ ਹੈ। ਇਹੀ ਤਾਂ ਸਾਧੂ ਦੀ ਨਿਸ਼ਾਨੀ ਹੈ ਕਿ ਪੂਰੇ ਗੁਰੂ ਦੇ ਨਾਲ ਜੋੜਿਆ ਹੈ, ਸਮਝ ਬਖਸ਼ ਦਿੱਤੀ। ਤੇ ਜਦੋਂ ਪੂਰੇ ਗੁਰੂ ਦੇ ਨਾਲ ਜੁੜ ਗਏ, ਫਿਰ ਸਤਿਗੁਰਾਂ ਜੀ ਨੇ ਰਹਿਮਤ ਕਰਕੇ ਨਾਮ ਦੀ ਦਾਤ ਬਖਸ਼ੀ। ਸਤਿਗੁਰਾਂ ਜੀ ਨੇ ਸਮਝਾਇਆ, ਆਨ ਸਗਲ ਬਿਦ ਕਾਮ ਨਾ ਆਵੇ, ਹਰ ਹਰ ਨਾਮ ਧਿਆਇਆ। ਹੇ ਜੀਵ, ਜੇ ਤੇਰੇ ਕੰਮ ਆਉਣਾ ਤੇ ਕੇਵਲ ਪ੍ਰਭੂ ਪਰਮਾਤਮਾ ਦਾ ਧਿਆਇਆ ਹੋਇਆ ਨਾਮ ਹੀ ਤੇਰੇ ਕੰਮ ਆਵੇਗਾ, ਹੋਰ ਕੁਝ ਨਹੀਂ। ਤਾਂ ਤੇ ਮੋਹਿ ਧਾਰੀ ਓਟ ਗੋਪਾਲ, ਫਿਰ ਢਿੱਲ ਨਹੀਂ ਕੀਤੀ, ਫਿਰ ਗੋਪਾਲ ਪ੍ਰਭੂ ਪਰਮਾਤਮਾ ਦੀ ਓਟ ਆਸਰਾ ਤੱਕ ਲਿਆ ਜੀ। ਸ਼ਰਨ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ ਰਹਾਓ। ਤੇ ਫਿਰ ਸ਼ਰਨ ਚ ਆ ਗਏ, ਪ੍ਰਭੂ ਪਰਮਾਤਮਾ ਦੀ ਸ਼ਰਨ ਚ ਆਏ। ਸ਼ਰਨ ਪਰਿਓ ਪੂਰਨ ਪਰਮੇਸ਼ਰ, ਜੋ ਪੂਰਨ ਪਰਮੇਸ਼ਰ ਵਾਹਿਗੁਰੂ ਹੈ। ਬਿਨਸੇ ਬਿਨਸ ਗਏ ਸ਼ਰਨ ਦੇ ਆਉਣ ਦੇ ਸਦਕਾ। ਕੀ ਬਿਨਸੇ ਜੀ? ਸਗਲ ਜੰਜਾਲ, ਜਿਹੜੇ ਬੰਧਨ ਨੇ ਨਾ ਮੋਹ ਮਾਇਆ ਦੇ, ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਜਿਹੜੇ ਬੰਧਨ ਨੇ, ਇਹ ਫਿਰ ਬਿਨਸ ਗਏ, ਖਤਮ ਹੋ ਗਏ। ਰਹਾਓ, ਵਿਸ਼ਰਾਮ ਦੇ ਕੇ ਬਖਸ਼ਿਸ਼ ਕਰਦੇ ਹਨ। ਸੁਰਗ ਮਿਰਤ ਪਿਆਲ ਭੂ ਮੰਡਲ ਸਗਲ ਵਿਆਪੇ ਮਾਏ। ਸਤਸੰਗਤ ਜੀ, ਸਤਿਗੁਰੂ ਜੀ ਕਿਰਪਾ ਕਰਕੇ ਸਮਝਾਉਂਦੇ ਨੇ ਕਿ ਹੇ ਭਾਈ, ਹੇ ਜੀਵ, ਦੇਵਲੋਕ ਮਾਤ ਲੋਕ ਪਤਾਲ ਸਾਰੀ ਹੀ ਸ੍ਰਿਸ਼ਟੀ ਮਾਇਆ ਦੇ ਮੋਹ ਵਿੱਚ ਫਸੀ ਹੋਈ ਹੈ। ਸੁਰਗ ਮਿਰਤ ਪਿਆਲ ਭੂ ਮੰਡਲ ਸਗਲ ਵਿਆਪੇ ਮਾਏ, ਜੀ ਉਧਾਰਨ ਸਭ ਕੁਲ ਤਾਰਨ ਹਰ ਹਰ ਨਾਮ ਧਿਆਏ। ਪਰ ਉਹ ਤਰ ਜਾਂਦੇ ਨੇ ਗੁਰਮੁਖੋ, ਉਹ ਨਹੀਂ ਫਸਦੇ। ਕੌਣ? ਜਿਹੜੇ ਹਰੀ ਪਰਮਾਤਮਾ ਦੇ ਨਾਮ ਨੂੰ ਧਿਆਉਂਦੇ ਨੇ, ਚਿੱਤ ਦੇ ਵਿੱਚ ਰੱਖਦੇ ਨੇ। ਨਾਨਕ ਨਾਮ ਨਿਰੰਜਨ ਗਾਈਏ ਪਾਈਐ ਸਰਬ ਨਿਧਾਨਾ। ਕਿਸੇ ਪ੍ਰਕਾਰ ਦੀ ਤੋਟ ਨਹੀਂ ਰਹਿੰਦੀ ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਗਾਉਂਦੇ ਆ, ਜਪਦੇ ਆ ਨਾ ਨਾਮ। ਸਤ ਸੰਗਤ ਜੀ, ਨਿਰੰਜਨ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦਾ ਨਿਰੰਜਨ, ਜਿਹਨੂੰ ਕੋਈ ਕਾਲਖ ਨਹੀਂ, ਨਿਰੰਜਨ ਹੈ ਜੋ। ਨਾਨਕ ਨਾਮ ਨਿਰੰਜਨ ਗਾਈਏ ਪਾਈਏ, ਕੀ ਮਿਲਦਾ ਹੈ? ਸਰਬ ਸਾਰੇ ਨਿਧਾਨਾ ਖਜ਼ਾਨੇ ਮਿਲ ਜਾਂਦੇ ਨੇ। ਰਿੱਧੀਆਂ ਸਿੱਧੀਆਂ ਨਿੱਧੀਆਂ, ਕਿਸੇ ਪ੍ਰਕਾਰ ਦੀ ਕੋਈ ਤੋਟ ਨਹੀਂ ਜੀ ਜਦੋਂ ਆਪਾਂ ਪ੍ਰਭੂ ਪਰਮਾਤਮਾ ਨੂੰ ਜਪਦੇ ਹਾਂ। ਕਰ ਕਿਰਪਾ ਜਿਸ ਦੇ ਸੁਆਮੀ ਬਿਰਲੇ ਕਾਹੂ ਜਾਣਾ। ਉਹ ਵਿਰਲੇ ਹੁੰਦੇ ਨੇ, ਜਗ ਮੈਂ ਉੱਤਮ ਕਾਢੀਐ ਵਿਰਲੇ ਕਈ ਕੇ, ਜਿਨ੍ਹਾਂ ਦੇ ਉੱਤੇ ਕਿਰਪਾ ਕਰਕੇ ਸਤਿਗੁਰੂ ਜੀ ਨਾਮ ਦੀ ਦਾਤ ਬਖਸ਼ ਦਿੰਦੇ ਨੇ। ਇਹ ਹੁਕਮ ਸਤਿਗੁਰਾਂ ਜੀ ਨੇ ਬਖਸ਼ਿਆ।
ਸੋ ਗੁਰਮੁਖੋ, ਅੱਜ ਮੱਸਿਆ ਹੈ ਤੇ ਆਪਾਂ ਕਹਿੰਦੇ ਹਾਂ ਜੀ ਮੱਸਿਆ, ਚਲੋ ਗੁਰੂ ਘਰ ਚੱਲੀਏ, ਦਰਸ਼ਨ ਦਾਰੇ ਕਰੀਏ ਸਤਿਗੁਰਾਂ ਜੀ ਦੇ, ਸੰਗਤ ਕਰਕੇ ਆਈਏ, ਚੰਗੀ ਗੱਲ ਮਾੜੀ ਨਹੀਂ। ਮੱਸਿਆ ਕੋਈ ਕਰਮ ਕਾਂਡ ਨਹੀਂ ਜੀ, ਮੱਸਿਆ ਕੋਈ ਵਹਿਮ ਭਰਮ ਨਹੀਂ, ਮੱਸਿਆ ਕੋਈ ਪਖੰਡ ਨਹੀਂ ਜੀ। ਇਹ ਸਮਾਂ ਮਾਪਣ ਦੇ ਲਈ ਇੱਕ ਸਮੇਂ ਦੀ ਇਕਾਈ ਨਿਰਧਾਰਤ ਕੀਤੀ ਹੋਈ ਹੈ। ਪੁਰਾਤਨ ਸਮਿਆਂ ਦੇ ਵਿੱਚ ਆ ਕੈਲੰਡਰ ਕਿੱਥੇ ਹੁੰਦੇ ਸਨ, ਆ ਵਾਰ, ਆ ਤਰੀਕਾਂ, ਇਹ ਤਾਂ ਬਾਅਦ ਦੇ ਵਿੱਚ ਹੀ ਹੋਣ ਚ ਆਏ ਨਾ। ਪਹਿਲਾਂ ਗੁਰਮੁਖੋ ਚੰਨ ਅਤੇ ਸੂਰਜ ਦੀ ਜਿਹੜੀ ਗਤੀ ਸੀ ਨਾ, ਗਰਦਿਸ਼ ਜੀ, ਇਹਨੂੰ ਵੇਖ ਕੇ ਸਮੇਂ ਦਾ ਅਨੁਮਾਨ ਲਾਇਆ ਜਾਂਦਾ ਸੀ। ਤੇ ਫਿਰ ਉਹ ਇਕਾਈਆਂ, ਉਹ ਦਿਨ ਮਿੱਥੇ ਹੁੰਦੇ ਸਨ, ਜਿਵੇਂ ਮੱਸਿਆ ਹੈ, ਪੁੰਨਿਆ ਹੈ, ਸੰਗਰਾਂਦ ਹੈ। ਤੇ ਮੱਸਿਆ ਤੇ ਪੁੰਨਿਆ ਦਾ ਸੰਬੰਧ ਸਤਸੰਗਤ ਜੀ ਇਹ ਚੰਦਰਮਾ ਦੀ, ਚੰਨ ਦੀ ਚਾਲ ਦੇ ਨਾਲ ਹੈ, ਤੇ ਸੰਕਰਾਂਤ ਹੈ ਜੋ ਉਹਦਾ ਸੂਰਜ ਦੀ ਚਾਲ ਦੇ ਨਾਲ ਹੈ। ਸਮੇਂ ਨੂੰ ਮਾਪਣ ਦੇ ਲਈ ਦਿਨ ਮਿੱਥੇ ਹੁੰਦੇ ਸਨ, ਕੋਈ ਕਰਮਕਾਂਡ ਨਹੀਂ ਜੀ। ਹਾਂ, ਸਤਿਗੁਰਾਂ ਜੀ ਨੇ ਕੁਦਰਤ ਦਾ ਹਵਾਲਾ ਦੇ ਕੇ ਨਾ, ਜਿਹੜੀ ਅਕਾਲ ਪੁਰਖ ਪਰਮਾਤਮਾ ਕਾਦਰ ਦੀ ਬਣਾਈ ਹੋਈ ਕੁਦਰਤ ਆ ਨਾ, ਉਹਦਾ ਹਵਾਲਾ ਦੇ ਕੇ ਸਤਸੰਗਤ ਜੀ ਗੁਰਮਤਿ ਉਪਦੇਸ਼ ਬਖਸ਼ਿਆ। ਗੁਰਮਤਿ ਉਪਦੇਸ਼। ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਜਿਵੇਂ ਵੇਖੋ ਆਪਾਂ ਨੂੰ ਬਾਹਰ ਮੁਖੀ ਪਤਾ ਲੱਗ ਗਿਆ ਨਾ ਕਿ ਮੱਸਿਆ ਅੱਜ ਕਿੱਦਾਂ ਲੱਗਾ ਜੀ। ਹੁਣ ਤਾਂ ਚਲੋ ਆਪਾਂ ਨੂੰ ਤਰੀਕ ਵਾਰ ਤੋਂ ਪਤਾ ਲੱਗ ਜਾਂਦਾ ਹੈ, ਪਰ ਪਹਿਲਾਂ ਸਤਸੰਗਤ ਜੀ ਆਕਾਸ਼ ਵੱਲ ਦੇਖ ਕੇ ਹੀ ਅਨੁਮਾਨ ਲਾਇਆ ਜਾਂਦਾ ਸੀ ਕਿ ਉਹ ਚੰਨ ਦੀ ਘਾਟ ਹੁੰਦੀ, ਘਟਦਾ ਘਟਦਾ ਆਲੋਪ ਹੋ ਗਿਆ, ਨਹੀਂ ਦਿਸਿਆ, ਉਹ ਰਾਤ ਮੱਸਿਆ ਦੀ ਰਾਤ, ਕਿ ਜਿਹੜਾ ਚੰਨ ਉਹ ਬਿਲਕੁਲ ਦਿਖਾਈ ਨਹੀਂ ਦਿੱਤਾ। ਤੇ ਆਪਾਂ ਗੁਰਬਾਣੀ 'ਚ ਵੀ ਪੜ੍ਹਦੇ ਹਾਂ, ਅਮਾਵਸਿਆ ਚੰਦ ਗੁਪਤ ਗਹਿਣਾਰ। ਇੱਥੇ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਬੁੱਝੋ ਗਿਆਨੀ ਸ਼ਬਦ ਵਿਚਾਰ, ਕਿ ਬੁੱਝ ਜਿਵੇਂ ਬਾਹਰ ਮੁਖੀ ਹਨੇਰੇ ਨੂੰ ਜਾਣਿਆ ਨਾ ਕਿ ਹਨੇਰਾ ਹੋ ਗਿਆ ਜੀ, ਹਨੇਰਾ ਹੈ, ਇਸੇ ਤਰ੍ਹਾਂ ਬੁੱਝ ਕੀ ਬੁੱਝਣਾ ਹੈ ਜੀ? ਅੰਦਰ ਦੇ ਹਨੇਰੇ ਨੂੰ ਜਾਣਨਾ, ਅੰਦਰ ਦੇ ਹਨੇਰੇ ਨੂੰ, ਅੰਦਰ ਦੇ ਹਨੇਰੇ ਦੀ ਪਛਾਣ ਕਰਨੀ ਹੈ, ਤੇ ਉਹ ਸ਼ਬਦ ਦੇ ਦੁਆਰਾ ਹੁੰਦੀ ਹੈ। ਅੰਦਰ ਦਾ ਹਨੇਰਾ ਕਿਹੜਾ ਹੈ? ਆ ਕਾਮ ਕ੍ਰੋਧ ਲੋਭ ਮੋਹ ਹੰਕਾਰ ਆ, ਨਸ਼ੇ, ਈਰਖਾ, ਨਿੰਦਾ, ਚੁਗਲੀ, ਇਹ ਅੰਦਰ ਦਾ ਹਨੇਰਾ ਹੈ। ਇਸੇ ਹਨੇਰੇ ਕਰਕੇ ਤੇ ਪ੍ਰਮਾਤਮਾ ਦੇ ਨਾਲ ਮਿਲਾਪ ਨਹੀਂ ਨਾ ਹੁੰਦਾ। ਇਹ ਅੰਦਰ ਦਾ ਹਨੇਰਾ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਇਸ ਹਨੇਰੇ ਨੂੰ ਦੂਰ ਕਰ, ਦੂਰ ਕਰ ਗੁਰੂ ਦਾ ਸਿੱਖਾ, ਇਸ ਤਰ੍ਹਾਂ ਮੱਸਿਆ ਮਨਾ। ਅਮਾਵਸਿਆ ਚੰਦ ਗੁਪਤ ਗਹਿਣਾਰ, ਬੁੱਝੋ ਗਿਆਨੀ ਸ਼ਬਦ ਵਿਚਾਰ। ਤੇ ਜੇ ਗੱਲ ਕਰੀਏ ਸੰਗਤ ਦੀ ਇਕੱਤਰਤਾ ਦੀ, ਕਿ ਸੰਗਤ ਆਉਂਦੀ ਹੈ ਜੀ ਗੁਰੂ ਘਰਾਂ ਦੇ ਵਿੱਚ ਤੇ ਕਈ ਕਹਿ ਦਿੰਦੇ ਨੇ ਪਖੰਡ ਲਿਆ। ਨਹੀਂ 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 ਗੁਰਮੁਖੋ, ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜਦੇ ਆ ਨਾ, ਬਾਣੀ ਸੁਣਦੇ ਆ, ਸਤਿਗੁਰਾਂ ਜੀ ਦਾ ਉਪਦੇਸ਼ ਸੁਣਦੇ ਆ, ਸੇਵਾ ਕਰਦੇ ਆ, ਉੱਥੇ ਕੋਈ ਪਖੰਡ ਨਹੀਂ ਜੇ। ਇਹ ਪੁਰਾਤਨ ਵੇਖੋ, ਪਹਿਲੇ ਸਮਿਆਂ 'ਚ ਜਦੋਂ ਸਤਿਗੁਰੂ ਜੀ ਸਰਗੁਣ ਸਰੂਪ ਦੇ ਵਿੱਚ ਵਿਚਰਦੇ ਸਨ, ਹੁਣ ਤਾਂ ਸੱਚੇ ਪਾਤਸ਼ਾਹ ਜੀ ਸ਼ਬਦ ਸਰੂਪ 'ਚ ਵਿਚਰਦੇ ਨੇ ਨਾ, ਤੇ ਆਪਾਂ ਗੁਰੂ ਦੇ ਚਰਨਾਂ 'ਚ ਜੁੜਦੇ ਹਾਂ। ਸਰਗੁਣ ਸਰੂਪ 'ਚ ਸੱਚੇ ਪਾਤਸ਼ਾਹ ਜੀ ਵਿਚਰਦੇ ਤੇ ਆਪ ਸਤਿਗੁਰਾਂ ਜੀ ਨੇ ਉੱਥੇ ਫਿਰ ਪ੍ਰਚਾਰ ਕੀਤਾ ਜੀ, ਧਰਮ ਦਾ ਪ੍ਰਚਾਰ ਕੀਤਾ। ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਉੱਥੇ ਸਤਿਗੁਰਾਂ ਜੀ ਨੇ ਫਿਰ ਗੁਰਮੁਖੋ ਸੰਗਤ ਦੀ ਲੋੜ ਨੂੰ ਮਹਿਸੂਸ ਕੀਤਾ ਤੇ ਜਿੱਥੇ ਦੇਖਿਆ ਜੇ ਵੇਖੋ ਰੋਗੀ ਨੇ ਤੇ ਦਵਾਈ ਖਾਨਿਆਂ ਦੀ ਬਖਸ਼ਿਸ਼ ਕਰ ਦਿੱਤੀ, ਤੇ ਜੇ ਜਲ ਦੀ ਕਿੱਲਤ ਤੱਕੀ ਤੇ ਉੱਥੇ ਖੂਹ ਲਵਾਏ ਸਤਿਗੁਰਾਂ ਜੀ ਨੇ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਇਤਿਹਾਸ ਦੇ ਵਿੱਚ ਐਸੇ ਕਈ ਹਵਾਲੇ ਮਿਲ ਜਾਂਦੇ ਨੇ ਗੁਰਮੁਖੋ, ਆਪਾਂ ਦਰਸ਼ਨ ਵੀ ਕਰਦੇ ਹਾਂ ਸਤਿਗੁਰਾਂ ਜੀ ਦੇ ਲਵਾਏ ਹੋਏ ਖੂਹ ਜਿਹੜੇ ਨੇ। ਸੋ ਫਿਰ ਉਹਨਾਂ ਖੂਹਾਂ ਨੂੰ ਗੇੜਿਆ, ਉਸ ਵੇਲੇ ਬਿਜਲੀ ਤਾਂ ਨਹੀਂ ਸੀ, ਬਲਦਾਂ ਦੇ ਦੁਆਰਾ ਗੇੜਿਆ ਜਾਂਦਾ ਸੀ ਤੇ ਉਹ ਬਲਦ ਲੈ ਕੇ ਫਿਰ ਸਤਿ ਸੰਗਤ ਜੀ ਨਗਰਾਂ ਚੋਂ, ਪਿੰਡਾਂ ਚੋਂ ਕਿਸਾਨ ਵੀਰ ਹੋਰ ਮਜ਼ਦੂਰ ਗੁਰੂ ਦੇ ਪਿਆਰੇ ਆਇਆ ਕਰਦੇ ਸਨ। ਖੂਹ ਗੇੜਨੇ ਨਾਲੇ ਸਤਿਗੁਰਾਂ ਜੀ ਦੇ ਦਰਸ਼ਨ ਕਰਨੇ, ਬਚਨ ਸੁਣਨੇ, ਤਿਲ ਫੁੱਲ ਭੇਟਾ ਦਸਵੰਦ ਲਿਆਉਣਾ, ਉਹਦਾ ਲੰਗਰ ਬਣਨਾ ਤੇ ਸਾਰੀ ਸੰਗਤ ਨੇ ਛਕਣਾ। ਇਕੱਤਰਤਾ ਹੋਣੀ ਸੰਗਤ ਦੀ ਤੇ ਸਮਿਆਂ ਦੀ ਵੰਡ ਹੋ ਜਾਇਆ ਕਰਦੀ ਸੀ ਕਿ ਐਸ ਮੱਸਿਆ ਤੇ ਐਸ ਨਗਰ ਦੀ ਸੰਗਤ ਆਵੇਗੀ। ਹੁਣ ਵੀ ਵੇਖੋ ਗੁਰਮੁਖੋ, ਗੁਰੂ ਘਰਾਂ 'ਚ ਜੋੜ ਮੇਲੇ ਲੱਗਦੇ ਨੇ, ਸੰਗਤਾਂ ਪਹੁੰਚਦੀਆਂ ਨੇ। ਬਸ ਜਿਹੜਾ ਅਕੀਦਾ ਹੈ ਨਾ, ਉਹ ਸਾਡਾ ਗੁਰੂ ਦੇ ਉੱਤੇ ਹੋਵੇ ਕਿ ਅਸੀਂ ਜੁੜਨਾ ਗੁਰੂ ਦੇ ਉਪਦੇਸ਼ ਦੇ ਨਾਲ ਹੈ। ਕਿਸੇ ਕਰਮ ਕਾਂਡ ਨੂੰ ਪਹਿਲ ਨਹੀਂ ਦੇਣੀ ਗੁਰਮੁਖੋ। ਧਿਆਨ ਗੁਰੂ ਦੇ ਚਰਨਾਂ ਦੇ ਵਿੱਚ ਹੋਵੇ ਗੁਰੂ ਦੇ ਸਿੱਖ ਦਾ। ਗੁਰੂ ਦੇ ਸਿੱਖ ਦਾ ਪ੍ਰੇਮ ਗੁਰੂ ਦੇ ਚਰਨਾਂ ਦੇ ਨਾਲ ਹੋਵੇ। ਇਸ ਤਰ੍ਹਾਂ ਸੰਗਤਾਂ ਇਕੱਤਰਿਤ ਹੁੰਦੀਆਂ ਸਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਗੁਰਬਾਣੀ 'ਚ ਵੀ ਉਪਦੇਸ਼ ਬਖਸ਼ਦੇ ਨੇ ਗੁਰਮੁਖੋ, ਕਿਉਂਕਿ ਜਦੋਂ ਗੁਰੂ ਦੇ ਨਾਲ ਜੁੜ ਗਏ ਨਾ, ਸ਼ਬਦ ਸੁਣ ਲਿਆ, ਗੁਰੂ ਦੀ ਬਾਣੀ ਸੁਣ ਲਈ, ਆਇਓ ਸੁਣਨ ਪੜਨ ਕੋ ਬਾਣੀ, ਫਿਰ ਤੇ ਭਾਈ ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ। ਫਿਰ ਤੇ ਆ ਮਹੀਨੇ ਦਿਵਸ ਮੂਰਤ ਪਲ ਚੱਸੇ ਘੜੀਆਂ, ਸਾਰਾ ਹੀ ਸਮਾਂ ਸਫਲਾ ਹੈ, ਸੁਹਾਵਣਾ ਹੈ ਜਦੋਂ ਆਪਾਂ ਗੁਰੂ ਦੇ ਚਰਨਾਂ 'ਚ ਜੁੜਦੇ ਹਾਂ। ਤੇ ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ, ਹੇ ਵਾਹਿਗੁਰੂ ਕਿਰਪਾ ਕਰ ਇਹ ਦਾਤ ਬਖਸ਼, ਸਤਸੰਗਤ ਦੀ ਦਾਤ, ਨਾਮ ਦੀ ਦਾਤ, ਬਾਣੀ ਦੀ ਦਾਤ। ਸਤਿਗੁਰੂ ਜੀ ਗੁਰਬਾਣੀ 'ਚ ਸਮਝਾਉਂਦੇ ਨੇ, ਅਮਾਵਸ ਮਹਿ ਆਸ ਨਿਵਾਰਹੁ। ਅਮਾਵਸ ਕਹਿੰਦੇ ਨੇ ਮੱਸਿਆ ਵਾਲੀ ਰਾਤ ਨੂੰ।
ਅਮਾਵਸ ਮਹਿ ਆਸ ਨਿਵਾਰ ਹੋ, ਅਮਾਵਸ ਮਹਿ ਆਸ ਨਿਵਾਰ ਹੋ, ਸਾਰੀਆਂ ਆਸਾਂ ਛੱਡ ਕੇ ਨਾ ਇੱਕ ਆਸ ਰੱਖ, ਕਿਹੜੀ? ਅੰਤਰਜਾਮੀ RAM ਸਮਾਰੋ। ਅੰਤਰਜਾਮੀ ਜੋ ਹਿਰਦੇ ਦੀ ਘਟ ਘਟ ਦੀ ਸਾਡੀ ਵੇਦਨ ਨੂੰ ਬੁੱਝਦਾ ਹੈ, ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਗੁਰੂ ਦਿਆ ਸਿੱਖਾ, ਉਹਦੇ ਤੇ ਆਸ ਰੱਖ ਤੇ ਸਾਰੇ ਕਾਰਜ ਤੇਰੇ ਪੂਰੇ ਹੋ ਜਾਣਗੇ। ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ। ਜਦੋਂ ਗੁਰਦੇਵ ਦੇ ਨੇੜੇ ਹੋਵੇਗਾ ਨਾ ਬਾਣੀ ਦੇ ਦੁਆਰਾ ਮਨ ਕਰਕੇ, ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਫਿਰ ਸਤਿਗੁਰ ਜੀ ਕਹਿੰਦੇ ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ। ਤੈਨੂੰ ਗੁਰਦੇਵ ਨੇ, ਵਾਹਿਗੁਰੂ ਪਰਮਾਤਮਾ ਨੇ ਰਹਿਮਤ ਕਰਕੇ ਸੰਤੋਖ ਦੀ ਦਾਤ ਬਖਸ਼ ਦੇਣੀ ਆ, ਤੇ ਜਦੋਂ ਸੰਤੋਖ ਮਿਲਿਆ ਫਿਰ ਆਤਮ ਹਿਰਦੇ ਤੋਂ ਸੁਖੀ ਹੋਵੇਂਗਾ। ਉੱਦਾਂ ਨਹੀਂ, ਬਾਹਰਮੁਖੀ ਸੁੱਖ ਸਹੂਲਤਾਂ ਬੜੀਆਂ ਇਕੱਠੀਆਂ ਕਰਨ ਦਾ ਯਤਨ ਕਰਦੇ ਆ, ਪਰ ਹਿਰਦੇ ਦਾ ਸੁੱਖ ਗੁਰੂ ਦੇ ਦੁਆਰਾ, ਨਾਮ ਦੇ ਦੁਆਰਾ ਹੈ, ਉਸ ਤਰ੍ਹਾਂ ਨਹੀਂ। ਮਨ ਤਨ ਸੀਤਲ ਸਾਂਤ ਸਹਿਜ ਲਾਗਾ ਪ੍ਰਭ ਕੀ ਸੇਵ। ਫਿਰ ਸਤਿਗੁਰੂ ਜੀ ਸੇਵਾ ਦੀ ਦਾਤ ਬਖਸ਼ਦੇ ਨੇ। ਸੇਵਾ ਹੀ ਹੈ ਨਾ ਸੰਗਤ ਜੀ, ਸੰਗਤ ਨੂੰ ਲੈ ਕੇ ਆਉਣਾ, ਗੁਰੂ ਘਰ ਪਹੁੰਚਣਾ, ਸੇਵਾ ਕਰਨੀ, ਨਾਮ ਜਪਣਾ, ਸੇਵਾ ਹੀ ਹੈ ਨਾ। ਇਹ ਸਤਿਗੁਰੂ ਜੀ ਸੇਵਾ ਬਖਸ਼ਦੇ ਨੇ, ਤੇ ਜਿਹਨੂੰ ਬਖਸ਼ਦੇ ਨੇ ਮਨ ਤਨ ਸੀਤਲ ਸਾਂਤ ਸਹਿਜ, ਉਹਦਾ ਹਿਰਦਾ ਟਿਕ ਜਾਂਦਾ ਹੈ। ਉਹ ਮਨ ਕਰਕੇ ਤਨ ਕਰਕੇ ਉਹ ਭਾਈ ਸੀਤਲ ਹੋ ਜਾਂਦਾ ਹੈ, ਤ੍ਰਿਸ਼ਨਾ ਦੀ ਉਹਦੀ ਅੱਗ ਬੁਝ ਜਾਂਦੀ ਹੈ। ਟੂਟੇ ਬੰਧਨ ਬਹੁ ਵਿਕਾਰ, ਸਫਲ ਪੂਰਨਤਾ ਕੇ ਕਾਮ। ਸਾਰੇ ਹੀ ਕਾਰਜ ਪੂਰੇ ਹੋ ਜਾਂਦੇ ਨੇ ਤੇ ਬੰਦ ਖਲਾਸੀ ਵੀ ਹੁੰਦੀ, ਬੰਧਨ ਵੀ ਟੁੱਟਦੇ ਨੇ। ਦੁਰਮਤ ਮਿਤੀ ਜਿਹੜੀ ਭੈੜੀ ਮਤ ਉਹ ਦੂਰ ਹੋ ਜਾਂਦੀ ਹੈ ਜੀ। ਹਉਮੈ ਛੁੱਟੀ, ਹਉਮੈ ਦਾ ਨਾਸ਼ ਹੁੰਦਾ ਹੈ। ਸਿਮਰਤ ਹਰ ਕੋ ਨਾਮ, ਹਰੀ ਪਰਮਾਤਮਾ ਦੇ ਨਾਮ ਸਿਮਰਨ ਦੇ ਦੁਆਰਾ। ਇਹ ਸਤਿਗੁਰਾਂ ਜੀ ਨੇ ਵੇਖੋ ਹਵਾਲਾ, ਇਹ ਸ਼ਬਦ ਸ਼ੁਰੂ ਹੁੰਦਾ ਹੈ ਅਮਾਵਸ ਆਤਮ ਸੁਖੀ ਭਏ। ਜਿਵੇਂ ਅੱਜ ਮੱਸਿਆ ਦਾ ਦਿਹਾੜਾ ਹੈ ਨਾ, ਗੁਰਬਾਣੀ ਦਾ ਆਪਾਂ ਓਟ ਆਸਰਾ ਲੈਣਾ ਹੈ। ਸਤਿਗੁਰਾਂ ਜੀ ਨੇ ਬਾਹਰਮੁਖੀ ਹਵਾਲੇ ਦੇ ਕੇ ਗੁਰਮੁਖੋ ਸਾਨੂੰ ਸ਼ਬਦ ਗੁਰੂ ਦੇ ਨਾਲ ਜੋੜਿਆ। ਸ਼ਰਨ ਗਹੀ ਪਾਰ ਬ੍ਰਹਮ ਕੀ ਮਿਟਿਆ ਆਵਾਗਵਨ, ਕਿ ਪ੍ਰਭੂ ਪਰਮਾਤਮਾ ਦੀ ਸ਼ਰਨ ਜਿਹਨੂੰ ਮਿਲ ਜਾਂਦੀ ਹੈ ਨਾ ਗੁਰਮੁਖੋ, ਉਹਦਾ ਆਵਾਗਵਨ, ਇਹ ਜਨਮ ਮਰਨ ਮੁੱਕ ਜਾਂਦਾ ਹੈ। ਆਪ ਤਰਿਆ ਕੁਟੰਬ ਸਿਉ ਗੁਣ ਗੋਬਿੰਦ ਪ੍ਰਭ ਰਵਣ। ਆਪ ਤੇ ਤਰਦਾ ਹੀ ਨਾਲ ਸਤ ਸੰਗਤ ਜੀ ਕੁਟੰਬ ਪਰਿਵਾਰ ਨੂੰ ਵੀ ਤਾਰ ਲੈਂਦਾ, ਬਾਹਰਮੁਖੀ ਵੀ ਤੇ ਅੰਤਰੀਵ ਵੀ। ਅਗਿਆਨ ਇੰਦਰੀਆਂ, ਕਰਮ ਇੰਦਰੀਆਂ, ਇਹ ਵੀ ਪਰਿਵਾਰ ਹੀ ਆ ਨਾ, ਇਹ ਵੀ ਤਰ ਜਾਂਦਾ ਹੈ ਸਤਸੰਗਤ ਜੀ ਨਾਮ ਸ਼ਬਦ ਦੇ ਦੁਆਰਾ। ਹਰ ਕੀ ਟਹਿਲ ਕਮਾਵਣੀ ਜਪੀਏ ਪ੍ਰਭ ਕਾ ਨਾਮ। ਪ੍ਰਭੂ ਪਰਮਾਤਮਾ ਦੀ ਸੇਵਾ ਜੀ, ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਮਿਲਦਾ ਕਿੱਥੋਂ ਹੈ? ਪੂਰੇ ਗੁਰ ਪੂਰੇ ਤੇ ਪਾਇਆ ਨਾਨਕ ਸੁਖ ਬਿਸਰਾਮ। ਇਹ ਦਾਤਾਂ ਪੂਰੇ ਗੁਰੂ ਦੇ ਪਾਸੋਂ ਮਿਲਦੀਆਂ ਨੇ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ, ਸ਼ਬਦ ਗੁਰੂ ਦੇ ਨਾਲ ਜੁੜੀਏ, ਨਸ਼ੇ ਛੱਡੀਏ, ਬਾਣੀ ਤੇ ਬਾਣੇ ਦੇ ਧਾਰਨੀ ਬਣੀਏ। ਗੁਰਮੁਖੋ, ਤਰੀਕਾਂ ਵਾਰਾਂ ਦੇ ਨਾਲ ਨਹੀਂ, ਸ਼ਬਦ ਗੁਰੂ ਦੇ ਨਾਲ ਜੁੜਨਾ, ਕਿਉਂਕਿ ਜੇ ਕੱਲੀਆਂ ਤਰੀਕਾਂ ਵਾਰਾਂ ਦੇ ਨਾਲ ਜੁੜੇ ਰਹੇ ਫਿਰ ਤਾਂ ਸਤਿਗੁਰੂ ਜੀ ਕਹਿੰਦੇ ਥਿੱਥੀ ਵਾਰ ਸੇਵੈ ਮੁਗਧ ਗਵਾਰ। ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਹੈ। ਸਤਿਗੁਰੂ ਜੀ ਰਹਿਮਤ ਕਰਨ, ਸਾਰੀ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਸਾਰੀ ਸੰਗਤ ਨੂੰ ਹਮੇਸ਼ਾ ਆਪਣੇ ਚਰਨਾਂ ਦੇ ਨਾਲ ਜੋੜ ਕਰਕੇ ਰੱਖਣ, ਨਾਮ ਬਾਣੀ ਦੀ ਦਾਤ ਬਖਸ਼ਣ, ਆਧੀਆਂ ਵਿਆਧੀਆਂ ਉਪਾਧੀਆਂ ਤੋਂ ਬਚਾ ਕਰਕੇ, ਦੁੱਖਾਂ ਕਲੇਸ਼ਾਂ ਦਲਿੱਦਰਾਂ ਤੋਂ ਬਚਾ ਕਰਕੇ ਸੁੱਖ ਸ਼ਾਂਤੀ ਬਖਸ਼ਣ, ਬੱਚਿਆਂ ਨੂੰ ਵਿਦਿਆ ਦੀ ਦਾਤ ਮਿਲੇ ਸਤ ਸੰਗਤ ਜੀ। ਸੋ ਗੁਰਮੁਖੋ, ਆਪਾਂ ਮੰਗਣਾ ਹੈ ਗੁਰੂ ਤੋਂ ਤੇ ਮੰਗ ਸਕਦੇ ਹਾਂ ਜੀ, ਕਿਉਂਕਿ ਸਤਿਗੁਰਾਂ ਜੀ ਨੇ ਕਿਹਾ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਸਤਿਗੁਰ ਜੀ ਸਮਰੱਥ ਨੇ ਤੇ ਝੋਲੀਆਂ ਭਰਦੇ ਨੇ, ਤੇ ਗੁਰੂ ਦੇ ਸਿੱਖਾ ਗੁਰੂ ਦੇ ਚਰਨਾਂ 'ਚ ਜੁੜਿਆ ਕਰ, ਤੇਰੀਆਂ ਵੀ ਝੋਲੀਆਂ ਭਰ ਜਾਣ। ਸੱਚੇ ਪਾਤਸ਼ਾਹ ਜੀ ਦੇ ਪਾਸੋਂ ਮੰਗ, ਤੈਨੂੰ ਮੰਗਣ ਦੀ ਜਾਚ ਆ ਜਾਵੇ। ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ। ਤੇ ਜਿੱਥੇ ਹਰੀ ਦਾ ਜਸ ਹੈ, ਜਿੱਥੇ ਨਾਮ ਹੈ, ਉੱਥੇ ਸਭ ਕੁਝ ਹੈ। ਬੋਲਦਿਆਂ ਹੋਇਆਂ ਅਨੇਕ ਭੁੱਲਾਂ ਹੋਈਆਂ, ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਬਖਸ਼ਣਹਾਰ ਹੈ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ। ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ਣੀ। ਅਸੀਂ ਖਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲੇਹੁ, ਹਉ ਪਾਪੀ ਵੱਡ ਗੁਨਹਗਾਰ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।